ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਔਲੇ ਦੇ ਅਚਾਰ ਦੀ ਰੈਸਪੀ, ਜੋ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਇਸ ਲਈ ਸਭ ਤੋਂ ਪਹਿਲਾਂ ਅਸੀਂ ਸਰ੍ਹੋਂ ਦਾ ਤੇਲ ਪਾਉਣਾ, ਗਰਮ ਕਰ ਲਾਂਗੇ। ਜਦੋਂ ਤੇਲ ਪੂਰਾ ਗਰਮ ਹੋ ਜੂ, ਇਸ ਵਿੱਚ ਔਲੇ ਪਾ ਦਾਂਗੇ, ਜੋ ਕਿ ਅਸੀਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਏ ਸੀ ਔਲੇ। ਇਹਨਾਂ 'ਚ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਜੀ, ਸਾਰੇ ਔਲੇ ਵਿੱਚ ਪਾ ਕੇ ਤੇਲ ਦੇ ਹੁਣ ਇਹਨੂੰ ਇੱਕ ਕੜਛੀ ਦੇ ਨਾਲ ਹਿਲਾਉਣਾ ਗਾ। ਇਹਨੂੰ ਉਦੋਂ ਤੱਕ ਸੇਕ ਲਵਾਉਣਾ ਜਦੋਂ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਤੇ ਕੜਛੀ ਚਲਾਉਂਦੇ ਰਹਿਣਾ। ਹਾਂਜੀ, ਹੁਣ ਇਹਨਾਂ ਦਾ ਕਲਰ ਚੇਂਜ ਹੋ ਗਿਆ, ਦੇਖੋ। ਤੇ ਇਹਨੂੰ ਓਨਾ ਕੁ ਨਰਮ ਕਰਨਾ, ਦੇਖੋ ਵੀ ਇਹ ਟੁੱਟ ਰਹੇ ਨੇ ਆਸਾਨੀ ਨਾਲ। ਜੇ ਆਸਾਨੀ ਨਾਲ ਟੁੱਟਣ ਲੱਗ ਗਏ ਤਾਂ ਬਸ ਇਹਨਾਂ ਨੂੰ ਇੱਕ ਬਰਤਨ 'ਚ ਕੱਢ ਲਓ। ਇਹਨਾਂ ਨੂੰ ਜ਼ਿਆਦਾ ਵੀ ਨਹੀਂ ਪਕਾਉਣਾ, ਨਾ ਹੀ ਜ਼ਿਆਦਾ ਕੱਚੇ ਰੱਖਣਾ ਵੀ ਬਿਲਕੁਲ ਕੱਚੇ ਹੋਣ। ਬਸ ਇਹ ਥੋੜ੍ਹੇ ਥੋੜ੍ਹੇ ਫੁੱਟਣੇ ਚਾਹੀਦੇ ਨੇ, ਨਰਮ ਰੱਖਣੇ ਨੇ ਥੋੜ੍ਹੇ ਜਿਹੇ। ਅਤੇ ਹੁਣ ਇਹਨਾਂ ਸਾਰਿਆਂ ਨੂੰ ਕਿਸੇ ਚਮਚ ਜਾਂ ਕਿਸੇ ਵੀ ਚੀਜ਼ ਦੀ ਮਦਦ ਨਾਲ ਕੱਲੀਆਂ ਕੱਲੀਆਂ ਫਾੜੀਆਂ ਕਰ ਲੈਣੀਆਂ ਨੇ, ਜਿਹੜੀਆਂ ਵਿੱਚ ਹਿੜਕ ਹੁੰਦੀ ਆ ਉਹ ਕੱਢ ਦੇਣੀ ਆਪਾਂ ਨੇ। ਇਹ ਹੁਣ ਆਪਾਂ ਸਾਰਾ ਤਿਆਰ ਕਰ ਲਿਆ, ਸਾਰਾ ਕੱਢਤਾ ਇਹਦੇ ਵਿੱਚੋਂ ਹਿੜਕ, ਫਾੜੀਆਂ ਕਰ ਲਈਆਂ। ਅਤੇ ਹੁਣ ਤੇਲ ਦੇ ਵਿੱਚ ਮਸਾਲੇ ਪਾਉਣੇ ਨੇ, ਸੌਂਫ, ਜਮੈਣ, ਜੀਰਾ, ਮੇਥੇ ਅਤੇ ਕਲੌਂਜੀ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਤੇਲ 'ਚ ਪਾ ਕੇ ਭੁੰਨ ਲਓ ਪਹਿਲਾਂ। ਇਹ ਭੁੰਨਣ ਤੋਂ ਬਾਅਦ ਇਸ ਵਿੱਚ ਪਾਉਣਾ ਹਲਦੀ।
ਅਤੇ ਫਿਰ ਪਾਉਣੀ ਇਸ ਵਿੱਚ ਲਾਲ ਮਿਰਚ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਵੱਧ ਘੱਟ। ਅਤੇ ਫਿਰ ਪਾਉਣਾ ਨਮਕ। ਹੁਣ ਇਹਨੂੰ ਚੰਗੀ ਤਰ੍ਹਾਂ ਰਝਾ ਲੈਣਾ ਇਸ ਵਿੱਚ, ਮਤਲਬ ਕੱਚਾਪਨ ਜਿਹਾ ਨਾ ਰਹੇ ਨੂਣ ਮਿਰਚ 'ਚ। ਹੁਣ ਇਹ ਮਸਾਲਾ ਦੇਖੋ ਸਾਰਾ ਤਿਆਰ ਹੋ ਗਿਆ। ਹੁਣ ਇਸ ਵਿੱਚ ਅਸੀਂ ਜਿਹੜੇ ਔਲੇ ਰੱਖੇ ਸੀਗੇ ਉਹ ਕੱਟ ਪਾ ਦੇਣੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਜਿਹੜਾ ਸਾਰਾ ਮਸਾਲਾ ਇਹ ਸਾਰਿਆਂ ਦੇ ਨਾਲ ਲੱਗ ਜਾਣਾ ਚਾਹੀਦਾ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਸਾਰਾ ਜਿਹੜਾ ਮਸਾਲਾ ਇਹਦੇ ਵਿੱਚ ਰਚਾ ਦੇਣਾ ਚੰਗੀ ਤਰ੍ਹਾਂ। ਅਤੇ ਤੁਸੀਂ ਵੀ ਇਹ ਰੈਸਪੀ ਘਰੇ ਟਰਾਈ ਕਰਕੇ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ ਹੈ। ਔਲਿਆਂ ਦਾ ਅਚਾਰ ਸਾਡਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ। ਅਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਇਹਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ, ਮਤਲਬ ਜਲਣੇ ਨਹੀਂ ਚਾਹੀਦੇ ਇਹ, 2-3 ਮਿੰਟ ਲਈ ਉਹ ਸੇਕ ਲਵਾਉਣਾ। ਤੇ ਲਓ ਜੀ, ਅਚਾਰ ਹੁਣ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਤੁਸੀਂ ਇਸ ਨੂੰ ਡੱਬੇ 'ਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। Thank you.